ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਆਪਣੇ ਚੈਨਲ ਤੇ। ਤੇ ਆਪਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ, ਤੇ ਜਾਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ। ਤੇ ਆਪਾਂ ਡੇਲੀ ਖੇਤੀਬਾੜੀ ਸੰਦੇ ਆਪਣੇ ਚੈਨਲ ਤੇ ਦੱਸਦੇ ਰਹਿੰਦੇ ਆ। ਤੇ ਆਪਣਾ ਉੱਪਰ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ, ਤੇ ਜਾਂ ਆਪਦੀ ਕੋਈ ਵੀ ਮਸ਼ੀਨਰੀ ਆ ਉਹਨੂੰ WhatsApp ਕਰ ਦਿਆ ਕਰੋ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਅੱਜ ਦੀ ਵੀਡੀਓ 'ਚ ਪੰਜ ਟਰੈਕਟਰ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ ਬਾਈ ਆਪਾਂ, ਤੇ ਦੋ ਟਰਾਲੇ ਤੇ ਇੱਕ ਵੱਡੀ ਕੰਬਾਈਨ। ਅੱਠ ਚੀਜ਼ਾਂ ਆਪਣੇ ਚੈਨਲ ਤੇ ਵਿਕਾਊ ਲੈ ਕੇ ਆਏ ਆ ਆਪਾਂ। ਡੇਲੀ ਬੇਸ ਤੇ ਖੇਤੀਬਾੜੀ ਮਸ਼ੀਨਰੀਆਂ, ਖੇਤੀਬਾੜੀ ਸੰਦੇ ਆਪਣੇ ਚੈਨਲ ਤੇ ਲੈ ਕੇ ਡੇਲੀ ਆਉਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ 'ਚ ਅੱਠ ਚੀਜ਼ਾਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫਾਰਮਟਰੈਕ 45 ਦਾ ਬਾਈ, ਤੇ 2008 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਸਾਰਾ ਬਈ ਟਰੈਕਟਰ ਓਰੀਜਨਲ ਆ, ਤੇ ਕੋਈ ਬਈ ਬਾਈ ਵਪਾਰੀ ਨਹੀਂ, ਸਾਡੇ ਪਿੰਡ ਦੇ ਹੀ ਆ ਬਾਈ ਜਿਨ੍ਹਾਂ ਨੇ ਟਰੈਕਟਰ ਵੇਚਣਾ, ਕੋਟਲੀ ਦੇ ਆ। ਤੇ ਕੋਟਲੀ ਅਬਲੂ ਬਈ ਟਰੈਕਟਰ ਖੜਾ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ ਅਬਲੂ, ਤੇ ਕੋਟਲੀ ਟਰੈਕਟਰ ਬਈ ਖੜਾ ਇਹ। ਤੇ ਬਾਈ ਕਹਿੰਦੇ 2,60,000 ਦੇ ਆਸੇ-ਪਾਸੇ ਇਹ ਟਰੈਕਟਰ ਦੇ ਦਾਂਗੇ ਬਾਈ ਫਾਰਮਟਰੈਕ 45 ਦਾ। ਸਾਰੇ ਪਾਸੋਂ ਸਾਡਾ ਪੂਰਾ ਵਧੀਆ ਟਰੈਕਟਰ ਆ ਬਾਈ। ਲਿਫਟ ਪੰਪ ਦਾ, ਲਿਫਟ ਦਾ ਪੰਪ ਦਾ ਅਸੀਂ ਕੰਮ ਫੁੱਲ ਕਰਾਇਆ ਵਾ, ਤੇ ਵਾਹ ਕੇ ਚੈੱਕ ਕਰਕੇ ਸਾਡੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਫਾਰਮਟਰੈਕ ਟਰੈਕਟਰ ਲੈਣਾ ਹੋਵੇ 45 ਦਾ, ਤੇ ਇਹ ਪਿੰਡ ਕੋਟਲੀ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ 735, ਸਾਰੇ ਭਰਾ ਦੇਖ ਲਓ ਬਾਈ, ਇਹ 2001 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਮਗਰਲੇ ਟਾਇਰ ਬਾਈ 35 ਕੁ ਪੈਸੇ ਆ, ਤੇ ਮੂਹਰਲੇ ਬਾਈ ਜਮਾਂ ਨਵੇਂ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸਵਰਾਜ 735, ਤੇ ਇਹ ਪਿੰਡ ਖੜਾ ਮੱਲਣ, ਪਿੰਡ ਬਾਈ ਮੱਲਣ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਮੱਲਣ, ਦੋਦਾ ਕੌਣੀ ਦੇ ਕੋਲੇ ਪਿੰਡ ਰਹਿ ਗਿਆ ਬਾਈ ਮੱਲਣ, ਤੇ ਮੱਲਣ ਪਿੰਡ ਬਾਈ ਖੜਾ ਟਰੈਕਟਰ ਇਹ। ਤੇ ਬਾਈ ਕਹਿੰਦਾ 1,48,000 ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਸਵਰਾਜ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਸਵਰਾਜ ਟਰੈਕਟਰ ਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਫੋਰਡ ਟਰੈਕਟਰ ਲੈਣਾ ਹੋਵੇ 3610, ਸਾਰੇ ਭਰਾ ਦੇਖ ਲਓ ਬਾਈ, 1988 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ 40 ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਬਈ ਇਹ ਫੋਰਡ ਟਰੈਕਟਰ ਲੈਣਾ ਹੋਵੇ 3610, ਤੇ ਬਾਈ ਕਹਿੰਦੇ 1,08,000 ਦੇ ਆਸੇ-ਪਾਸੇ ਟਰੈਕਟਰ ਦੇ ਦਾਂਗੇ ਬਾਈ। ਹਿਸਾਬ ਜਿਹੇ ਦੇ ਪੈਸਿਆਂ ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ ਇਹ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਫੋਰਡ 3610, ਤੇ ਏਰੀਆ ਬਈ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ ਬਈ ਟਰੈਕਟਰ ਖੜਾ ਇਹ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦੇ ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਬਾਈ। ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ HMT 911 ਬਾਈ, ਸਾਰੇ ਭਰਾ ਦੇਖ ਲਓ ਬਾਈ, 1997 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ। ਤੇ ਮਗਰਲੇ ਟਾਇਰ ਬਾਈ 40 45 ਪੈਸੇ ਆ ਤੇ ਮੂਹਰਲੇ 75 ਕੁ ਪੈਸੇ ਆ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ 911 ਤੇ ਏਰੀਆ ਗਿੱਦੜਬਾਹਾ, ਏਰੀਆ ਬਈ ਗਿੱਦੜਬਾਹਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਪੈਂਦਾ ਬਈ ਗਿੱਦੜਬਾਹਾ। ਤੇ ਗਿੱਦੜਬਾਹਾ ਏਰੀਏ 'ਚ ਬਈ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦੇ 2 ਲੱਖ ਦੇ ਆਸੇ-ਪਾਸੇ ਬਈ ਟਰੈਕਟਰ ਦੇ ਦਾਂਗੇ ਪੂਰੇ ਦੇ। ਤੇ ਪੂਰਾ ਵਧੀਆ ਬਈ ਸਾਰੇ ਪਾਸੋਂ ਟਰੈਕਟਰ ਸਾਡਾ ਵਾਹ ਕੇ ਚੈੱਕ ਕਰਕੇ ਸਾਡੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ 911 ਟਰੈਕਟਰ ਲੈਣਾ ਹੋਵੇ ਤੇ ਇਹ ਗਿੱਦੜਬਾਹਾ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਲੈਣਾ ਹੋਵੇ 60 ਦਾ, ਸਾਰੇ ਭਰਾ ਦੇਖ ਲਓ ਬਾਈ, 2011 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ ਬਾਈ 70 75 ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਬਈ ਸੋਨਾਲੀਕਾ 60 ਦਾ ਤੇ ਪਿੰਡ ਖੜਾ ਭਦੌੜ, ਪਿੰਡ ਬਾਈ ਭਦੌੜ ਤੇ ਬਰਨਾਲੇ ਜ਼ਿਲ੍ਹੇ 'ਚ ਪਿੰਡ ਆਉਂਦਾ ਭਦੌੜ ਬਾਈ। ਤੇ ਭਦੌੜ ਪਿੰਡ ਬਾਈ ਟਰੈਕਟਰ ਖੜਾ ਇਹ। ਤੇ ਬਾਈ ਕਹਿੰਦੇ 3 ਲੱਖ ਤੇ 60 ਹਜ਼ਾਰ ਦੇ ਆਸੇ-ਪਾਸੇ ਇਹ ਟਰੈਕਟਰ ਬਈ ਦੇ ਦਾਂਗੇ। ਵਾਹ ਕੇ ਚੈੱਕ ਕਰਕੇ, ਸਾਰੇ ਪਾਸੋਂ ਚੈੱਕ ਕਰਕੇ ਟਰੈਕਟਰ ਸਾਡੇ ਘਰੋਂ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ ਖੜਾ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕੰਬਾਈਨ ਲੈਣੀ ਹੋਵੇ, ਵੱਡੀ ਕੰਬਾਈਨ ਬਾਈ, ਸਾਰੇ ਭਰਾ ਦੇਖ ਲਓ ਬਾਈ, ਇਹ 2014 ਮਾਡਲ ਕੰਬਾਈਨ ਆ ਬਾਈ। ਤੇ ਬਾਈ ਕਹਿੰਦਾ ਸਾਰੇ ਪਾਸਿਓਂ ਪੂਰੀ ਵਧੀਆ ਕੰਬਾਈਨ ਆ ਬਾਈ, ਸਾਰੇ ਪਾਸਿਓਂ ਚੈੱਕ ਕਰਕੇ ਮੇਰੇ ਘਰੋਂ ਕੰਬਾਈਨ ਲੈ ਜਾਓ ਬਾਈ। ਤੇ ਏਰੀਆ ਗੁਰਦਾਸਪੁਰ, ਗੁਰਦਾਸਪੁਰ ਦਾ ਏਰੀਆ ਬਈ ਕਾਦੀਆਂ ਪੈਂਦਾ ਤੇ ਕਾਦੀਆਂ ਏਰੀਏ 'ਚ ਬਈ ਇਹ ਕੰਬਾਈਨ ਖੜੀ ਆ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਬਾਈ ਕਹਿੰਦਾ 8 ਲੱਖ ਦੇ ਆਸੇ-ਪਾਸੇ ਇਹ ਕੰਬਾਈਨ ਵੱਡੀ ਵੀ ਦੇ ਦਾਂਗੇ। ਕਿਸੇ ਵੀਰ ਭਰਾ ਨੇ ਬਈ ਇਹ ਕੰਬਾਈਨ ਲੈਣੀ ਹੋਵੇ ਤੇ ਕਾਦੀਆਂ ਏਰੀਏ 'ਚ ਖੜੀ ਆ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, 19 7 ਟਰਾਲਾ ਬਾਈ, 7 ਫੁੱਟ ਚੌੜਾ ਤੇ 19 ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਟਰਾਲਾ ਇਹ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦੇ 3 ਲੱਖ ਤੇ 10 ਹਜ਼ਾਰ ਦੇ ਆਸੇ-ਪਾਸੇ ਇਹ ਟਰਾਲਾ ਬਈ ਦੇ ਦਾਂਗੇ। ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਬਈ ਟਰਾਲਾ ਖੜਾ ਤੇ ਬਾਈ ਕਹਿੰਦੇ ਸਾਰੇ ਪਾਸੋਂ ਚੈੱਕ ਕਰਕੇ ਟਰਾਲਾ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ 12 6.5 ਬਾਈ, ਸਾਰੇ ਭਰਾ ਦੇਖ ਲਓ ਬਾਈ, 6.5 ਫੁੱਟ ਚੌੜਾ ਤੇ 12 ਫੁੱਟ ਲੰਮਾ ਟਰਾਲਾ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਜੈਕ ਵਾਲਾ ਬਈ ਟਰਾਲਾ ਇਹ ਤੇ ਪਿੰਡ ਖੜਾ ਬਈ ਸਾਡੇ ਹੀ ਪਿੰਡ ਕੋਟਲੀ ਅਬਲੂ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਕੋਟਲੀ, ਤੇ ਕੋਟਲੀ ਪਿੰਡ ਖੜਾ ਬਈ ਇਹ ਟਰਾਲਾ। ਤੇ ਬਾਈ ਕਹਿੰਦਾ 1,85,000 ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇ ਦੂੰਗਾ ਇਹ ਪੂਰਾ, ਸਾਰੇ ਪਾਸੋਂ ਕਮੀ ਨਹੀਂ ਟਰਾਲੇ 'ਚ ਪੈਸੇ ਦੀ ਵੀ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਕੋਟਲੀ ਅਬਲੂ ਖੜਾ ਤੇ ਬਾਈ ਦਾ ਫੋਨ ਨੰਬਰ ਆ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀ ਵੀਡੀਓ ਆਪਣੇ ਕੋਲੇ ਵੀ 8 ਚੀਜ਼ਾਂ ਵਿਕਾਊ ਸੀ ਤੇ ਆਪਾਂ 8 ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦੇ ਆਪਾਂ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।